ਕਿ ਹੁਣ ਸਮਾਂ ਆ ਗਿਆ, ਤਕੜੇ ਹੋ ਜਾਓ। ਤੁਸੀਂ ਦੇਖ ਲਿਆ ਬਦਲਾਵ ਦਾ ਸਮਾਂ, ਕਾਫੀ ਚਿਰ ਤੋਂ ਮਗਰਲੇ ਢਾਈ ਸਾਲਾਂ ਤੋਂ ਤਕਰੀਬਨ ਤੁਸੀਂ ਬਦਲਾਵ ਵੇਖਿਆ ਔਰ ਜਿਸ ਪ੍ਰਕਾਰ ਦਾ ਬਦਲਾਵ ਪੰਜਾਬ ਦੇ ਅੰਦਰ ਆਇਆ ਹੈ, ਅੱਜ ਹਰੇਕ ਪੰਜਾਬ ਦਾ ਬੱਚਾ ਜਾਂ ਬਜ਼ੁਰਗ ਜਾਂ ਹਰ ਵਿਅਕਤੀ, ਸਾਡੀ ਮਾਂ ਜਾਂ ਭੈਣ ਉਸ ਬਦਲਾਵ ਦੇ ਲਈ ਰੋ ਰਹੀ ਹੈ।
ਇਲੈਕਸ਼ਨ ਦੇ ਵਿੱਚ ਪੁਲਿਸ ਦਾ ਇਸਤੇਮਾਲ, ਇਹਦੇ ਵਿੱਚ ਪੰਚਾਇਤੀ ਰਾਜ ਮਹਿਕਮੇ ਦਾ ਇਸਤੇਮਾਲ, ਇਹਦੇ ਵਿੱਚ ਡਰ, ਇਹਦੇ ਵਿੱਚ ਖੌਫ, ਇਹਦੇ ਵਿੱਚ ਪੈਸੇ ਦਾ ਇਸਤੇਮਾਲ, ਇਹਦੇ ਵਿੱਚ ਸ਼ਰਾਬ ਦਾ ਇਸਤੇਮਾਲ, ਇਹਦੇ ਵਿੱਚ ਗੁੰਡਾਗਰਦੀ ਦਾ ਇਸਤੇਮਾਲ ਵੱਡੇ ਪੈਮਾਨੇ ਵਿੱਚ ਉਸ ਪਾਰਟੀ ਵੱਲੋਂ ਵੇਖਿਆ ਗਿਆ ਜਿਹੜੀ ਕਹਿੰਦੀ ਸੀ ਅਸੀਂ ਬਦਲ ਲੈ ਕੇ ਆਵਾਂਗੇ। ਸਾਰਿਆਂ ਨਾਲੋਂ ਪਹਿਲੇ ਯਾਦਵ ਸਾਹਿਬ, ਜਿਸ ਤਰ੍ਹਾਂ ਇੱਥੇ ਜ਼ਿਕਰ ਹੋਇਆ, ਇਹ ਬਹੁਤ ਹੀ ਬਿਹਤਰੀਨ ਦੁਆਬੇ ਦਾ ਇਹ ਅਸੈਂਬਲੀ ਹਲਕਾ ਹੈ। ਹਮੇਸ਼ਾ ਹੀ ਇੱਥੇ ਕਾਂਗਰਸ ਦੀ ਪਰਫਾਰਮੈਂਸ ਬਹੁਤ ਬਿਹਤਰੀਨ ਰਹੀ ਹੈ। ਜਦੋਂ ਵੀ ਸਾਡੀਆਂ ਸਰਕਾਰਾਂ ਬਣੀਆਂ ਨੇ ਜਾਂ ਸਾਡੇ ਐਮਪੀ ਬਣੇ ਨੇ, ਕਰਤਾਰਪੁਰ ਦਾ ਇੱਕ ਨੁਮਾਇਆਂ ਰੋਲ ਉਹਦੇ 'ਚ ਹਮੇਸ਼ਾ ਰਿਹਾ। ਬਹੁਤ ਲੰਬਾ ਅਰਸਾ ਸੁਰਗਵਾਸੀ ਮਾਸਟਰ ਗੁਰਬੰਤਾ ਸਿੰਘ ਜੀ, ਉਹਨਾਂ ਤੋਂ ਬਾਅਦ ਚੌਧਰੀ ਜਗਜੀਤ ਸਿੰਘ ਜੀ, ਚੌਧਰੀ ਸੰਤੋਖ ਸਿੰਘ ਜੀ, ਇਹਨਾਂ ਸਾਰਿਆਂ ਨੇ ਇੱਥੇ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਈ। ਅੱਜ ਵੀ ਇਹ ਸਾਡਾ ਗੜ੍ਹ ਹੈ। ਦੁਆਬੇ ਵਿੱਚ ਅਕਸਰ ਲੋਕ ਇਕੱਠੇ ਕਰਨੇ ਥੋੜੇ ਜਿਹਾ ਮੁਸ਼ਕਲ ਹੁੰਦੇ। ਇਹ ਗੱਲ ਮੈਂ ਸ਼ੁਰੂ ਤੋਂ ਵੇਖੀ ਹੈ, ਲੋਕਾਂ ਦੇ ਇਕੱਠ ਇੱਥੇ ਥੋੜਾ ਜਿਹਾ ਮਾਝੇ ਤੇ ਦੁਆਬੇ ਵਰਗਾ ਉਹਨਾਂ ਉਤਸ਼ਾਹ ਇਹਦੇ ਵਿੱਚ ਨਹੀਂ ਹੁੰਦਾ। ਉਂਝ ਜਦੋਂ ਵੀ ਇਲੈਕਸ਼ਨਾਂ ਆਉਂਦੀਆਂ ਨੇ, ਕਾਂਗਰਸ ਪੱਖੀ ਸਾਰਿਆਂ ਨਾਲੋਂ ਵੱਧ ਵੋਟ ਦੁਆਬੇ ਚੋਂ ਨਿਕਲਦੀ ਹੈ, ਉਸ ਤੋਂ ਬਾਅਦ ਮਾਝੇ ਤੇ ਮਾਲਵੇ ਦੇ ਵਿੱਚ। ਸਾਨੂੰ ਪੂਰਨ ਫੇਥ ਹੈ ਸਾਡੇ ਸੁਰਗਵਾਸੀ ਭਾਈ ਚੌਧਰੀ ਸੰਤੋਖ ਸਿੰਘ ਜੀ, ਉਹਨਾਂ ਦੀ ਜਦੋਂ ਮੌਤ ਹੋਈ ਇੱਥੇ ਰਾਹੁਲ ਗਾਂਧੀ ਜੀ ਇਸ ਏਰੀਏ ਵਿੱਚ ਸਨ। ਉਸ ਤੋਂ ਬਾਅਦ ਬਾਈ ਇਲੈਕਸ਼ਨ ਹੋਈ, ਸਾਡੀ ਭੈਣ ਨੂੰ ਮੌਕਾ ਦਿੱਤਾ ਪਾਰਟੀ ਨੇ। ਹਰ ਸਾਡੇ ਵਰਕਰ ਨੇ, ਸਾਥੀ ਨੇ ਜਿੰਨੀ ਕੁ ਤਾਕਤ ਉਹਦੇ ਕੋਲ ਸੀ ਉਹਨੇ ਜ਼ੋਰ ਲਗਾਇਆ, ਬਟ ਬਾਈ ਇਲੈਕਸ਼ਨਾਂ ਤੁਹਾਨੂੰ ਪਤਾ ਸਰਕਾਰਾਂ ਦੀਆਂ ਹੁੰਦੀਆਂ ਨੇ। ਇਲੈਕਸ਼ਨ ਦੇ ਵਿੱਚ ਪੁਲਿਸ ਦਾ ਇਸਤੇਮਾਲ, ਇਹਦੇ ਵਿੱਚ ਪੰਚਾਇਤੀ ਰਾਜ ਮਹਿਕਮੇ ਦਾ ਇਸਤੇਮਾਲ, ਇਹਦੇ ਵਿੱਚ ਡਰ, ਇਹਦੇ ਵਿੱਚ ਖੌਫ, ਇਹਦੇ ਵਿੱਚ ਪੈਸੇ ਦਾ ਇਸਤੇਮਾਲ, ਇਹਦੇ ਵਿੱਚ ਸ਼ਰਾਬ ਦਾ ਇਸਤੇਮਾਲ, ਇਹਦੇ ਵਿੱਚ ਗੁੰਡਾਗਰਦੀ ਦਾ ਇਸਤੇਮਾਲ ਵੱਡੇ ਪੈਮਾਨੇ ਵਿੱਚ ਉਸ ਪਾਰਟੀ ਵੱਲੋਂ ਵੇਖਿਆ ਗਿਆ ਜਿਹੜੀ ਕਹਿੰਦੀ ਸੀ ਅਸੀਂ ਬਦਲ ਲੈ ਕੇ ਆਵਾਂਗੇ। ਹੁਣ ਵੀ ਮੇਰੇ ਵੀਰੋ ਤੇ ਭਰਾਓ, ਤੁਸੀਂ ਵੇਖ ਹੀ ਲਏ ਹੋ ਕਿ ਜਿਹਨੂੰ ਮੌਜੂਦਾ ਮੁੱਖ ਮੰਤਰੀ ਬਣਾਇਆ, ਇਹਦਾ ਰੋਲ ਪੰਜਾਬ ਦੀ ਅਸੈਂਬਲੀ 'ਚ ਕੀ ਹੈ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਕਿਸੇ ਟਾਈਮ ਇਸ ਕੁਰਸੀ ਤੇ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ ਵਰਗੇ ਬੈਠੇ ਸਨ, ਸਾਹਿਬ ਬੇਅੰਤ ਸਿੰਘ ਜੀ ਰਹੇ, ਗਿਆਨੀ ਜ਼ੈਲ ਸਿੰਘ ਜੀ ਰਹੇ, ਸਰਦਾਰ ਦਰਬਾਰਾ ਸਿੰਘ ਜੀ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਰਹੇ, ਕੈਪਟਨ ਅਮਰਿੰਦਰ ਹੁਣੀ ਰਹੇ, ਬਰਨਾਲਾ ਸਾਹਿਬ ਰਹੇ। ਬਟ ਜੋ ਲੈਵਲ ਇਸ ਟਾਈਮ ਬਹਿਸ ਦਾ ਇਸ ਮੁੱਖ ਮੰਤਰੀ ਨੇ ਲੈ ਕੇ ਆਂਦਾ, ਸਾਰਾ ਪੰਜਾਬ ਵੇਖ ਸਕਦਾ ਤੇ ਸਾਰੇ ਪੰਜਾਬ ਨੇ ਵੱਡੇ ਪੈਮਾਨੇ ਤੇ ਇਹਦਾ ਖੰਡਨ ਵੀ ਕੀਤਾ। ਯਾਦਵ ਸਾਹਿਬ, ਮੇਰੇ ਵੀਰੋ ਤੇ ਭਰਾਓ, ਸਹੀ ਮਾਇਨੇ 'ਚ ਹੁਣ ਵਕਤ ਆਇਆ, ਕਮਰ ਕੱਸੇ ਕਰ ਲਓ। ਇਲੈਕਸ਼ਨਾਂ ਫੇਰ ਮਹੀਨੇ, ਸਵਾ ਮਹੀਨੇ, ਡੇਢ ਮਹੀਨੇ ਚ ਆਉਣ ਵਾਲੀਆਂ ਨੇ। ਉਹਨਾਂ ਦੀ ਅਨਾਉਂਸਮੈਂਟ ਪੰਜ ਚਾਰ ਦਿਨਾਂ 'ਚ ਹੋ ਜਾਣੀ ਹੈ। ਆਪਣੇ ਕੈਂਡੀਡੇਟ ਦੀ ਵੀ ਪੰਜ ਸੱਤ ਦਸ ਦਿਨਾਂ 'ਚ ਹੋ ਜਾਣੀ ਐ ਕਿ ਪਿਛਲੀ ਬਾਈ ਇਲੈਕਸ਼ਨ ਦਾ ਵੋਟਾਂ ਦੇ ਜ਼ਰੀਏ ਅਸੀਂ ਬਦਲਾ ਲੈਣਾ, ਆਪਣੀ ਪਾਰਟੀ ਦੀ ਇੱਕ ਵਾਰ ਫੇਰ ਇੱਜ਼ਤ ਇੱਥੇ ਬਹਾਲ ਕਰਨੀ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇਸ ਟਾਈਮ ਸਾਡੇ ਕੋਲ ਹੁਣ ਚੰਗੇ ਨੁਮਾਇੰਦੇ ਰਜਿੰਦਰ ਸਿੰਘ ਦੀ ਸ਼ੇਪ ਦੇ ਵਿੱਚ ਆਏ ਨੇ। ਲੰਬਾ ਅਰਸਾ ਯਾਦਵ ਸਾਹਿਬ, ਸਰ ਰਜਿੰਦਰ ਸਿੰਘ ਨੇ ਇਸ ਏਰੀਏ ਵਿੱਚ ਕੰਮ ਕੀਤਾ, ਬਹੁਤ ਚੰਗਾ ਲੋਕਾਂ ਨਾਲ ਇਹਨਾਂ ਦਾ ਰਸੂਖ ਹੈ। ਲੋਕਾਂ ਦੀ ਮੰਗ ਵੀ ਇਹ ਸੀ ਕਿ ਸਰ ਰਜਿੰਦਰ ਸਿੰਘ ਵਰਗੇ ਕੋਈ ਦਿਆਨਤਦਾਰ ਲੋਕ ਲੈ ਕੇ ਆਈਏ, ਸੋ that party ਇੱਥੇ ਹੋਰ ਮਜ਼ਬੂਤ ਹੋ ਸਕੇ। ਸੋ ਮੈਂ ਲੰਬਾ ਨਾ ਜਾਂਦਾ ਹੋਇਆ ਇਹ ਆਸ ਕਰਾਂਗਾ ਆਪਣੇ ਵੀਰਾਂ ਤੋਂ ਕਿ ਮੌਜੂਦਾ ਸਰਕਾਰ ਨੂੰ ਬਾਹਰ ਦਾ ਰਸਤਾ ਵਿਖਾਣਾ। ਅਸੀਂ ਖੜਗੇ ਸਾਹਿਬ, ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਦੀ ਲੀਡਰਸ਼ਿਪ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਜਿਹੜਾ ਨਫ਼ਰਤ ਨਫ਼ਰਤ ਦਾ ਮਾਹੌਲ ਹੈ, ਉਸ ਨੂੰ ਦੂਰ ਕਰਕੇ ਆਪਣੇ ਕਿਸਾਨਾਂ ਦੇ ਹੱਕ, ਆਪਣੇ ਖੇਤ ਮਜ਼ਦੂਰਾਂ ਦੇ ਹੱਕ, ਆਪਣੇ ਸਰਕਾਰੀ ਕਰਮਚਾਰੀਆਂ ਦੇ ਹੱਕ, ਪੰਜਾਬ ਦੇ ਹੱਕ, ਸਾਡੇ ਵਪਾਰੀਆਂ ਦੇ ਹੱਕ, ਹਰ ਵਰਗ ਦੇ ਸਾਡੀਆਂ ਭੈਣਾਂ ਦੇ ਹੱਕ ਜਿਹੜੇ ਖੋਏ ਗਏ ਨੇ, ਭਾਵੇਂ ਸੂਬੇ ਦੀ ਸਰਕਾਰ ਵੱਲੋਂ ਜਾਂ ਮੋਦੀ ਸਰਕਾਰ ਵੱਲੋਂ, ਉਹਨਾਂ ਨੂੰ ਬਹਾਲ ਕਰਨਾ। ਪੰਜਾਬ ਨੂੰ ਜਾਣ ਬੁੱਝ ਕੇ ਮੇਰੇ ਵੀਰੋ ਮੋਦੀ ਵੱਲੋਂ ਆਰਥਿਕ ਤੌਰ ਤੇ ਪਿਛਲੇ ਦਸਾਂ ਸਾਲਾਂ 'ਚ ਕਮਜ਼ੋਰ ਕੀਤਾ ਗਿਆ। ਸਾਡਾ ਜਿਹੜਾ ਰੂਟ ਸੀ ਅਟਾਰੀ ਵਾਲਾ ਬਾਰਡਰ ਦਾ ਟ੍ਰੇਡਿੰਗ ਰੂਟ, ਉਹ ਬੰਦ ਕਰ ਦਿੱਤਾ ਗਿਆ ਕਿ ਪੰਜਾਬ ਪ੍ਰਫੁੱਲਤ ਨਾ ਹੋਏ। ਸਾਡੇ ਕੋਲ ਕੋਈ ਰਸਤਾ ਹੋਰ ਨਹੀਂ ਰਹਿ ਗਿਆ। ਨੌਜਵਾਨ ਬੱਚੇ ਬੱਚੇ ਆਪਣੀਆਂ ਜ਼ਰਖੇਜ਼ ਜ਼ਮੀਨਾਂ ਵੇਚ ਕੇ ਲੱਖਾਂ ਦੀ ਤਾਦਾਦ 'ਚ ਬਾਹਰਲੇ ਮੁਲਕਾਂ ਜਾ ਰਹੇ ਨੇ। ਤੋ ਇਸ ਗੱਲ ਕਾਰਨ ਜੇ ਟ੍ਰੈਂਡ ਨੂੰ ਰੋਕਣਾ, ਜੇ ਪੰਜਾਬ ਨੂੰ ਜਸਟਿਸ ਦਿਵਾਣੀ ਹੈ, ਜੇ ਕਿਸਾਨਾਂ ਨੂੰ ਜਿਹੜੇ ਬਾਰਡਰਾਂ ਤੇ ਬੈਠੇ ਨੇ, ਜਿਨ੍ਹਾਂ ਦਾ ਭਗਵੰਤ ਮਾਨ ਨੇ ਸੈਂਟਰ ਨਾਲ ਰਲ ਕੇ ਤਿੰਨ ਸੌ ਤੋਂ ਵੱਧ ਸਾਡਾ ਕਿਸਾਨ ਫੱਟੜ ਕਰਾਇਆ, ਸ਼ੁਭਕਰਨ ਸਿੰਘ ਦਾ ਕਤਲ ਕਰਵਾਇਆ, ਜੇ ਇਹਦਾ ਇੱਕੋ ਹੀ ਮੂੰਹ ਤੋੜ ਜਵਾਬ ਹੋਏਗਾ ਕਿ ਸਾਰੀਆਂ ਪਾਰਟੀਆਂ ਰਿਜੈਕਟ ਕਰਕੇ ਤੁਹਾਡੀ ਆਪਣੀ ਜਮਾਤ ਇੰਡੀਅਨ ਨੈਸ਼ਨਲ ਕਾਂਗਰਸ, ਉਹਦਾ ਜਿਹੜਾ ਵੀ ਕੈਂਡੀਡੇਟ ਹੋਏਗਾ ਉਹਦੇ ਹੱਕ 'ਚ ਡਟ ਕੇ ਪਹਿਰਾ ਦਿਓ, ਵੋਟਾਂ ਪਾਓ, ਪੰਜਾਬ ਦਾ ਮੈਸੇਜ ਸਾਰੀ ਦੁਨੀਆ ਵਿੱਚ ਜਾਏਗਾ। ਸੋ ਇੰਨਾ ਹੀ ਕਹਿੰਦਾ ਹੋਇਆ ਮੈਨੂੰ ਪੂਰਨ ਆਸ ਹੈ ਰਜਿੰਦਰ ਸਿੰਘ ਜੀ, ਮੈਂ ਤੁਹਾਨੂੰ ਮੁਬਾਰਕ ਦੇਣਾ। ਪਹਿਲਾ ਪ੍ਰੋਗਰਾਮ ਪਲੱਠੀ ਤੁਹਾਡਾ ਪ੍ਰੋਗਰਾਮ ਹੈ, ਕਾਫੀ ਤੁਸੀਂ ਲੋਕਾਂ ਦੇ ਵਿੱਚ ਮੈਨੂੰ ਅੰਦਾਜ਼ਾ ਹੋ ਰਿਹਾ ਕਿ ਲੋਕ welcome ਕਰ ਰਹੇ ਨੇ। ਸੋ ਮੈਂ ਇਸ ਗੱਲ ਦੀ ਮੁਬਾਰਕ ਦਿੰਦਾ ਹੋਇਆ ਇਜਾਜ਼ਤ ਲਵਾਂਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਸਾਰਿਆਂ ਦੀ ਮਿਹਰਬਾਨੀ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਤਿਕਾਰਯੋਗ ਕਰਤਾਰਪੁਰ ਹਲਕੇ ਦੇ ਨਿਵਾਸੀਓ, ਮੈਂ ਆਪ ਦੇ ਸਨਮੁਖ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਸਮਾਂ ਆ ਗਿਆ, ਤਕੜੇ ਹੋ ਜਾਓ। ਤੁਸੀਂ ਦੇਖ ਲਿਆ ਬਦਲਾਵ ਦਾ ਸਮਾਂ, ਕਾਫੀ ਚਿਰ ਤੋਂ ਮਗਰਲੇ ਢਾਈ ਸਾਲਾਂ ਤੋਂ ਤਕਰੀਬਨ ਤੁਸੀਂ ਬਦਲਾਵ ਵੇਖਿਆ ਔਰ ਜਿਸ ਪ੍ਰਕਾਰ ਦਾ ਬਦਲਾਵ ਪੰਜਾਬ ਦੇ ਅੰਦਰ ਆਇਆ ਹੈ, ਅੱਜ ਹਰੇਕ ਪੰਜਾਬ ਦਾ ਬੱਚਾ ਜਾਂ ਬਜ਼ੁਰਗ ਜਾਂ ਹਰ ਵਿਅਕਤੀ, ਸਾਡੀ ਮਾਂ ਜਾਂ ਭੈਣ ਉਸ ਬਦਲਾਵ ਦੇ ਲਈ ਰੋ ਰਹੀ ਹੈ। ਉਹਨਾਂ ਨੂੰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਦਾ ਬਦਲਾਵ ਆਏਗਾ ਜਿਹੜਾ ਲੋਕਾਂ ਦੀਆਂ ਜਾਨਾਂ ਲਏਗਾ, ਇਸ ਤਰ੍ਹਾਂ ਦਾ ਬਦਲਾਵ ਆਏਗਾ ਕਿ ਗਰੀਬਾਂ ਦੀ ਰੋਜੀ ਰੋਟੀ ਖੋਹ ਲਏਗਾ, ਇਸ ਤਰ੍ਹਾਂ ਦਾ ਬਦਲਾਵ ਆਏਗਾ ਕਿ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਭੰਗ ਹੋ ਜਾਏਗੀ, ਇਸ ਤਰ੍ਹਾਂ ਦਾ ਬਦਲਾਵ ਆਏਗਾ ਕਿ ਪੰਜਾਬ ਦਾ ਕਿਸਾਨ ਬਾਰਡਰਾਂ ਤੇ ਬੈਠੇਗਾ, ਇਸ ਤਰ੍ਹਾਂ ਦਾ ਪੰਜਾਬ ਆਏਗਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਹਰਿਆਣਾ ਦੀ ਪੁਲਿਸ ਗੋਲੀਆਂ ਮਾਰੇਗੀ, ਇਸ ਦੇ ਬਾਵਜੂਦ ਵੀ ਉਹਨਾਂ ਦਾ ਕੁਝ ਨਹੀਂ ਬਣੇਗਾ, ਪਰਚਾ ਨਹੀਂ ਰਜਿਸਟਰ ਹੋਏਗਾ। ਇਸ ਬਦਲਾਵ ਤੋਂ ਅੱਜ ਪੂਰੇ ਪੰਜਾਬ ਕੀ ਪੂਰੇ ਦੇਸ਼ ਦੇ ਲੋਕ ਪਰੇਸ਼ਾਨ ਨੇ। ਸੋ ਮੇਰੇ ਸਤਿਕਾਰਯੋਗ ਭਰਾਓ, ਅੱਜ ਤੋਂ ਠੀਕ ਡੇਢ ਮਹੀਨੇ ਬਾਅਦ ਪੰਜਾਬ ਦੇ ਵਿੱਚ ਦੁਬਾਰਾ ਇਲੈਕਸ਼ਨ ਆਉਣੇ ਨੇ ਔਰ ਤੁਸੀਂ ਦੁਬਾਰੇ ਲੋਕ ਚੁਣ ਕੇ ਭੇਜਣੇ ਨੇ। ਇਹ ਚੰਗਾ ਹੋ ਗਿਆ ਬਦਲਾਵ ਦੀ ਸਰਕਾਰ ਆਈ ਆ। ਮੇਰਾ ਭਰਾ ਇੱਥੇ ਰਾਣਾ ਸਾਹਿਬ ਵੀ ਖੜੇ ਆ, ਮੈਂ ਨਾਂ ਲੈਣਾ ਭੁੱਲ ਗਿਆ, ਜਿੱਧਰ ਰਾਣਾ ਸਾਹਿਬ। ਸੋ ਚੰਗਾ ਹੋ ਗਿਆ ਰਾਣਾ ਰੰਧਾਵਾ ਜੀ, ਚੰਗਾ ਹੋ ਗਿਆ ਬਦਲਾਵ ਦੀ ਸਰਕਾਰ ਆਈ ਹੈ। ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਹ ਬਦਲਾਵ ਚੰਗਾ ਸੀ ਕਿ ਕਾਂਗਰਸ ਪਾਰਟੀ ਦੀ ਸਰਕਾਰ ਚੰਗੀ ਸੀ। ਮੈਂ ਕਹਿਣਾ ਚਾਹਣਾ, ਤੁਸੀਂ ਵੇਖਿਆ ਚੌਧਰੀ ਜਗਜੀਤ ਸਿੰਘ ਜੀ ਨੂੰ, ਤੁਸੀਂ ਵੇਖਿਆ ਚੌਧਰੀ ਤੁਸੀਂ ਵੇਖਿਆ ਚੌਧਰੀ ਸੰਤੋਖ ਸਿੰਘ ਜੀ ਨੂੰ, ਤੁਸੀਂ ਵੇਖਿਆ ਮਾਸਟਰ ਗੁਰਬੰਤਾ ਸਿੰਘ ਜੀ ਨੂੰ। ਸੋ ਉਹਨਾਂ ਲੋਕਾਂ ਨੇ ਜਿਸ ਪ੍ਰਕਾਰ ਇਲਾਕਿਆਂ ਦੀ ਸੇਵਾ ਕੀਤੀ, ਹਾਂ ਮੈਂ ਇਹ ਮੰਨਦਾ ਕਿ ਅੱਗੇ ਉਸ ਤਰ੍ਹਾਂ ਉਸ ਉਸ ਮਕਸਦ ਨਾਲ ਸੇਵਾ ਨਹੀਂ ਹੋ ਸਕੀ ਕਰਤਾਰਪੁਰ ਹਲਕੇ ਦੀ, ਲੇਕਿਨ ਉਹਨਾਂ ਲੋਕਾਂ ਨੇ ਆਪਦਾ ਸਵਾਰਥ ਛੱਡ ਕੇ ਹਮੇਸ਼ਾ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਦਾ ਜਾਂ ਇਲਾਕੇ ਦੇ ਆਪਦੇ ਜਾਤੀ ਭਰਾ ਭਰਾਵਾਂ ਨੂੰ ਜਾਂ ਜ਼ਿਮੀਂਦਾਰਾਂ ਨੂੰ ਅੱਗੇ ਚੁੱਕਣ ਦਾ ਕੰਮ ਕੀਤਾ। ਅੱਜ ਮੇਰੇ ਸਤਿਕਾਰਯੋਗ ਭਰਾਓ, ਸਾਰਾ ਦੇਸ਼ ਪੰਜਾਬ ਵੱਲ ਵੇਖ ਰਿਹਾ ਹੈ। ਇੱਕ ਪਾਸੇ ਬੀਜੇਪੀ ਪੂਰੇ ਦੇਸ਼ ਦੇ ਅੰਦਰ ਰਾਜ ਕਰਨਾ ਚਾਹੁੰਦੀ ਹੈ, ਪੰਜਾਬ ਦੇ ਅੰਦਰ ਵੀ ਰਾਜ ਕਰਨਾ ਚਾਹੁੰਦੀ ਹੈ, ਸਾਨੂੰ ਆਰਥਿਕ ਮਾਰਨਾ ਚਾਹੁੰਦੀ ਹੈ, ਤਾਂ ਜੋ ਪੰਜਾਬ ਦਾ ਕਿਸਾਨ ਜਦ ਆਰਥਿਕ ਮਰ ਜਾਏਗਾ ਤੇ ਫਿਰ ਇਸ ਪੰਜਾਬ ਦੇ ਅੰਦਰ ਅਸੀਂ ਬੀਜੇਪੀ ਦਾ ਝੰਡਾ ਲਹਿਰਾ ਸਕਾਂਗੇ। ਅਕਾਲੀ ਦਲ ਔਰ ਬੀਜੇਪੀ ਦਾ ਅੰਦਰ ਸਮਝੌਤਾ ਹੋ ਗਿਆ ਹੈ। ਜਲਦੀ ਹੀ ਅਨਾਉਂਸਮੈਂਟ ਉਡੀਕ ਰਹੇ ਨੇ ਕਿ ਕਿਸਾਨ ਬਾਰਡਰ ਤੋਂ ਉੱਠੇ ਤੇ ਅਸੀਂ ਆਪਦਾ ਸਮਝੌਤਾ ਲਾਗੂ ਕਰਕੇ ਇਕੱਠੇ ਹੋ ਕੇ ਚੁਣਾਵ ਲੜੀਏ। ਔਰ ਬਦਲਾਅ ਬਾਰੇ ਤੁਹਾਨੂੰ ਪਤਾ ਲੱਗ ਗਿਆ। ਔਰ ਦੂਜੇ ਪਾਸੇ ਅੱਜ ਇਹੋ ਜਿਹੇ ਨਫੀਸ ਬੰਦੇ ਜਿਹੜੇ ਸਾਡੇ ਐਸਐਸਪੀ ਸਾਹਿਬ ਵਰਗੇ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਜਿਨ੍ਹਾਂ ਨੇ ਇਲਾਕੇ ਦੀ ਸੇਵਾ ਕੀਤੀ ਹੈ। ਬੇਸ਼ੱਕ ਇਹ ਰਹਿਣ ਵਾਲੇ ਪੈਦਾ ਮਾਲਵੇ ਦੀ ਧਰਤੀ ਤੇ ਹੋਏ, ਲੇਕਿਨ ਇਹਨਾਂ ਨੇ ਦੁਆਬੇ ਦੇ ਲੋਕਾਂ ਦੀ ਮਗਰਲੇ ਕਈ ਸਾਲਾਂ ਤੋਂ ਇਸ ਸਾਡੇ ਭਰਾ ਨੇ ਬਹੁਤ ਸੁੱਚੇ ਹੋ ਕੇ ਸੇਵਾ ਕੀਤੀ। ਔਰ ਅੱਜ ਪੁਲਿਸ ਵਾਲੇ ਤੇ ਲੀਡਰਾਂ ਦੀਆਂ ਮੈਂ ਸਮਝਦਾ ਕੱਪੜਿਆਂ ਤੇ ਬਥੇਰੇ ਦਾਗ ਨੇ, ਬੜੇ ਇਲਜ਼ਾਮ ਲੱਗ ਜਾਂਦੇ ਨੇ, ਲੇਕਿਨ ਕਿਸੇ ਪ੍ਰਕਾਰ ਦਾ ਆਪਦੀ ਡਿਊਟੀ 'ਚ ਐਸਐਸਪੀ ਹੋਏ, ਰਿਟਾਇਰਡ ਹੋਏ, ਔਰ ਕਿਸੇ ਪ੍ਰਕਾਰ ਦਾ ਕੋਈ ਦਾਗ ਆਪਦੇ ਆਪਦੇ ਕਮੀਜ਼ ਤੇ ਲੱਗਣ ਨਹੀਂ ਦਿੱਤਾ ਰਜਿੰਦਰ ਸਿੰਘ ਨੇ। ਮੈਂ ਇਸ ਗੱਲ ਦੀ ਇਹਨਾਂ ਨੂੰ ਵਧਾਈ ਦੇਣਾ ਚਾਹਣਾ। ਮੈਂ ਇਹ ਵੀ ਕਹਿਣਾ ਚਾਹਣਾ ਕਿ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹੋ ਜਿਹੇ ਲੋਕ ਜਿਨ੍ਹਾਂ ਨੇ ਐਸਐਸਪੀ ਦੇ ਅਹੁਦੇ ਤੇ ਰਹਿ ਕੇ ਫਿਰ ਇਹ ਪ੍ਰਣ ਕੀਤਾ, ਇਹ ਰਿਟਾਇਰਮੈਂਟ ਦੀ ਜ਼ਿੰਦਗੀ ਵਧੀਆ ਬਤੀਤ ਕਰ ਸਕਦੇ ਹੈ, ਪੈਸੇ ਚੰਗੇ ਆਉਣਗੇ, ਪੰਜਾਹ ਸੱਠ ਹਜ਼ਾਰ ਰੁਪਇਆ ਪੈਨਸ਼ਨ ਸੱਤਰ ਹਜ਼ਾਰ ਮਿਲਦੀ ਹੋਏਗੀ, ਆਪਦੀ ਜ਼ਿੰਦਗੀ ਬਤੀਤ ਕਰ ਸਕਦੇ। ਲੇਕਿਨ ਇਹਨਾਂ ਲੋਕਾਂ ਨੇ ਪ੍ਰਣ ਕੀਤਾ ਸਾਡੇ ਭਰਾ ਨੇ ਕਿ ਮੈਂ ਕਰਤਾਰਪੁਰ ਦੇ ਇਲਾਕੇ ਦੀ ਸੇਵਾ ਕਰਾਂਗਾ, ਮੈਂ ਕਰਤਾਰਪੁਰ ਦੇ ਲੋਕਾਂ ਦੇ ਵਾਸਤੇ ਗਲੀ ਗਲੀ ਜਾਵਾਂਗਾ, ਮੈਂ ਕਰਤਾਰਪੁਰ ਦੇ ਲੋਕਾਂ ਦਾ ਝਾੜੂ ਬਣ ਕੇ ਉਹਨਾਂ ਦੀ ਸੇਵਾ ਕਰਾਂਗਾ, ਕੂਕਰ ਬਣ ਕੇ ਸੇਵਾ ਕਰਾਂਗਾ। ਇਹ ਮੇਰੇ ਕੋਲੇ ਆਏ, ਕਹਿੰਦੇ ਮੈਂ ਸੇਵਾ ਕਰਨੀ ਚਾਹੁੰਦਾ ਕਰਤਾਰਪੁਰ ਦੇ ਇਲਾਕੇ ਦੀ। ਮੈਂ ਕਿਹਾ ਜ਼ਰੂਰ। ਮੈਨੂੰ ਕਹਿੰਦੇ ਜੁਆਇਨ ਕਰਾਓ ਤੇ ਮੈਨੂੰ ਇਹ ਡਿਊਟੀ ਲਾਓ ਕਿ ਮੈਂ ਕਰਤਾਰਪੁਰ ਦੇ ਲੋਕਾਂ ਦੀ ਸੇਵਾ ਕਰ ਸਕਾਂ। ਮੈਂ ਕਿਹਾ ਰਜਿੰਦਰ ਜੀ, ਅਸੀਂ ਸਾਰੇ ਤੁਹਾਡੇ ਨਾਲ ਹੈ। ਅੱਜ ਸਮੁੱਚੀ ਲੀਡਰਸ਼ਿਪ ਇੱਥੇ ਪਹੁੰਚੀ ਹੈ ਰਜਿੰਦਰ ਜੀ ਦੇ ਉਹਨਾਂ ਦੇ ਸੱਦੇ ਤੇ। ਤੁਸੀਂ ਦੇਖ ਸਕਦੇ ਹੋ, ਕੋਈ ਐਸਾ ਪੰਜਾਬ ਦਾ ਲੀਡਰ ਨਹੀਂ ਹੈ ਜਿਹੜਾ ਅੱਜ ਕਰਤਾਰਪੁਰ ਦੀ ਇਸ ਦਾਣਾ ਮੰਡੀ ਦੇ ਵਿੱਚ ਰਜਿੰਦਰ ਜੀ ਦੇ ਸੱਦੇ ਤੇ ਨਾ ਆਇਆ ਹੋਵੇ। ਰਜਿੰਦਰ ਜੀ, ਤਕੜੇ ਹੋ ਕੇ ਤੁਸੀਂ ਇਲਾਕੇ ਦੀ ਸੇਵਾ ਕਰੋ। ਸਮੁੱਚੀ ਕਾਂਗਰਸ ਪਾਰਟੀ ਔਰ ਤਮਾਮ ਲੀਡਰ ਸਾਹਿਬਾਨ ਤੁਹਾਡੇ ਨਾਲ ਹੈ ਔਰ ਹਿੰਮਤ ਮਾਰੋ, ਹੰਭਲਾ ਮਾਰੋ ਤੇ ਇੱਥੇ ਬਦਲਾਵ ਦਾ ਜਿਹੜਾ ਝੰਡਾ ਹੈ ਉਹ ਪੱਟ ਕੇ ਕਾਂਗਰਸ ਪਾਰਟੀ ਦਾ ਝੰਡਾ ਖੜਾ ਕਰੋ। ਮਹਿਜ਼ ਤੁਹਾਨੂੰ ਹਜੇ ਤਿੰਨ ਮਹੀਨੇ ਹੋਏ ਹੈ ਪਾਰਟੀ ਦੇ ਵਿੱਚ ਜੁਆਇਨ ਕੀਤਿਆਂ ਨੂੰ, ਤੁਹਾਨੂੰ ਸ਼ਾਬਾਸ਼ ਹੈ ਔਰ ਤੁਸੀਂ ਇਹ ਹੌਸਲਾ ਕੀਤਾ ਦੁਆਬੇ ਦੀ ਧਰਤੀ ਤੇ। ਮੈਂ ਸਮਝਦਾ ਕਿ ਦੁਆਬੇ ਦੇ ਲੋਕ ਬੜੇ ਇਨਕਲਾਬੀ ਹੈ, ਪੜ੍ਹੇ ਲਿਖੇ ਹੈ, ਇੱਥੇ ਇਕੱਠ ਵੀ ਘੱਟ ਹੁੰਦੇ ਹੈ, ਇੱਥੇ ਲੋਕ ਜਾਗਰਤ ਜ਼ਿਆਦਾ ਹੈ। ਇੱਥੇ ਦੇ ਲੋਕਾਂ ਨੇ ਜਿੱਥੇ ਮਾਲਵੇ 'ਚ ਸਾਰੇ ਜਗ੍ਹਾ ਤੇ ਬਦਲਾਵ ਆਇਆ, ਆਮ ਆਦਮੀ ਪਾਰਟੀ ਜਿੱਤੀ, ਮੇਰੇ ਵਰਗਾ ਨਿਮਾਣਾ ਦਤਾਣਾ ਇੱਕ ਸੀਟ ਤੋਂ ਜਿੱਤ ਕੇ ਆਇਆ, ਇੱਥੇ ਤੁਸੀਂ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਠੱਲ ਪਾਈ ਹੈ। ਔਰ ਮੈਂ ਉਮੀਦ ਕਰਦਾ ਇਸ ਵਾਰੀ ਮੈਂਬਰ ਆਫ ਪਾਰਲੀਮੈਂਟ the seat, ਯਾਨੀ ਕਿ ਐਮਪੀ ਦੀ ਸੀਟ, ਕਾਂਗਰਸ ਪਾਰਟੀ ਦਾ ਜਿਹੜਾ ਲੀਡਰ ਲੜੇਗਾ ਉਹਦੀ ਝੋਲੀ ਦੇ ਵਿੱਚ ਤੁਸੀਂ ਪਾ ਕੇ ਤੁਸੀਂ ਆਪਦੇ, ਮੈਂ ਸਮਝਦਾ ਮਾਸਟਰ ਗੁਰਬੰਤਾ ਸਿੰਘ ਹਰਾਂ ਨੂੰ, ਚੌਧਰੀ ਸੰਤੋਖ ਸਿੰਘ ਤੇ ਚੌਧਰੀ ਜਗਜੀਤ ਸਿੰਘ ਵਰਗੇ ਲੀਡਰਾਂ ਨੂੰ ਇਹ ਸ਼ਰਧਾਂਜਲੀ ਅਰਪਿਤ ਹੋਏਗੀ ਕਿ ਅਸੀਂ ਤੁਹਾਡੀ ਸੋਚ ਤੇ ਮੋਹਰ ਲਾਈ ਹੈ। ਇੰਨੇ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ। ਤੇ ਅੱਜ ਮੈਂ ਬੇਨਤੀ ਕਰਾਂਗਾ ਬਾਈ ਰਜਿੰਦਰ ਜੀ, ਅੱਜ ਤੋਂ ਬਾਅਦ ਪੈਰੀਂ ਜੁੱਤੀ ਨਹੀਂ ਪਾਉਣੀ ਤੇ ਤਕੜੇ ਹੋ ਕੇ ਤੁਸੀਂ ਕਰਤਾਰਪੁਰ ਦੀ ਸੇਵਾ ਕਰਨੀ ਹੈ। ਔਰ ਜਿੱਥੇ ਮੈਨੂੰ ਤੁਸੀਂ ਕਹੋਗੇ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਜੋ ਹੁਕਮ ਲਾਓਗੇ ਅਸੀਂ ਤੁਹਾਡੇ ਹੁਕਮਾਂ ਤੇ ਫੁੱਲ ਚੜਾਵਾਂਗੇ। ਪਰ ਮੈਂ ਆਸ ਕਰਦਾ ਕਿ ਕੂਕਰ ਬਣ ਕੇ ਤੁਸੀਂ ਕਰਤਾਰਪੁਰ ਦੇ ਇਹਨਾਂ ਸੂਰਬੀਰ ਲੋਕਾਂ ਦੀ ਸੇਵਾ ਕਰੋਗੇ। ਤੁਹਾਡਾ ਸਾਨੂੰ ਇੱਥੇ ਸੱਦਣ ਤੇ, ਇਸ ਰੈਲੀ ਦੇ ਵਿੱਚ ਸਾਰਿਆਂ ਨੂੰ ਸਵਾਗਤ ਕਰਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਤੇ ਤੁਸੀਂ ਆਉਣ ਵਾਲੇ ਸਮੇਂ ਆਪਦੇ ਲੋਕਾਂ ਦੇ ਨੁਮਾਇੰਦੇ ਬਣ ਕੇ ਅਗਾਂਹ ਵੱਧ ਕੇ ਲੋਕਾਂ ਦੀ ਅਗਵਾਈ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।